ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਦੋਸਤੋ, ਅੱਜ ਆਪਾਂ ਕੱਟਾਂਗੇ ਕੁੜਤਾ ਪਜਾਮਾ ਛੋਟਾ ਪਣਾ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਆਪਣੇ ਕੋਲੇ, ਠੀਕ ਹੈ ਜੀ। ਆ ਮੈਂ ਕੁੜਤੇ ਦਾ ਪੀਸ ਲਾ ਲਿਆ, ਪੂਰਾ ਪੂਰਾ ਪੀਸ ਲਾਇਆ ਹੈਗਾ। ਇਹਨਾਂ ਦੀ ਲੰਬਾਈ ਹੈਗੀ ਕੁੜਤੇ ਦੀ 41 ਇੰਚ। ਆਪਾਂ ਇਹਨੂੰ ਪੂਰਾ ਪੂਰਾ ਹੀ ਪੀਸ ਲਾਇਆ 41 ਦਾ, 41 ਹੀ, ਠੀਕ ਹੈ ਜੀ। ਸਿੱਧਾ ਪਾਸਾ ਕਰ ਲਿਆ ਅੰਦਰ, ਦੇਖੋ ਇਸ ਤਰ੍ਹਾਂ ਸਿੱਧਾ ਪਾਸਾ ਅੰਦਰ ਕਰ ਲਿਆ, ਦੋਨੇ ਪੱਲਿਆਂ ਨੂੰ ਇਸ ਤਰ੍ਹਾਂ ਜੋੜ ਕੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਕੇ ਆਪਾਂ ਨੇ ਕੁੜਤੇ ਦਾ ਘੇਰ ਕੱਟਾਂਗੇ ਛਾਤੀ ਦੇ ਹਿਸਾਬ ਦੇ ਨਾਲ, ਠੀਕ ਹੈ ਜੀ। ਬਹੁਤ ਹੀ ਕੱਪੜਾ ਘੱਟ ਆ, ਆਪਾਂ ਪੂਰਾ ਸੰਜਮ ਦੇ ਨਾਲ ਕੱਪੜਾ ਵਰਤਣਾ ਗਾ ਵੀ ਤਾਂ ਕਿ ਪੂਰਾ ਪੂਰਾ ਕੱਪੜਾ ਆ ਸਕੇ ਸਾਰਾ, ਹਨਾ। ਪਹਿਲਾਂ ਆਪਾਂ ਕੰਨੀਆਂ ਨੂੰ ਦੋਨਾਂ ਨੂੰ ਮਿਲਾ ਲੈਣਾ ਇਸ ਤਰ੍ਹਾਂ। ਇਹਨਾਂ ਦੀ ਜਿਹੜੀ ਛਾਤੀ ਹੈਗੀ ਆ ਉਹ 38 ਇੰਚ ਆ, ਪਰ ਆਪਣੇ ਕੋਲ ਇਹਨਾਂ ਦਾ ਕੁੜਤੇ ਪਜਾਮੇ ਦਾ ਨਾਪ ਹੀ ਆਇਆ ਸੱਚ। ਜਿਹੜਾ ਇਹਨਾਂ ਦਾ ਕੁੜਤਾ ਛਾਤੀ ਤੋਂ ਉੱਪਰੋਂ ਆ ਉਹ 21.5 ਆ ਤੇ ਹਿੱਪ ਵੀ 21.5 ਆ। ਆਪਾਂ ਇਹਨਾਂ ਨੂੰ ਪਾਵਾਂਗੇ 22.5 ਇੰਚ, ਠੀਕ ਆ ਜੀ। 21.5 ਇੱਥੋਂ ਤਿਆਰ ਆ, 21.5 ਇੱਥੋਂ ਤਿਆਰ ਆ, ਤਾਂ ਕਰਕੇ ਆਪਾਂ ਇਹਨਾਂ ਨੂੰ 22.5 ਪਾਵਾਂਗੇ। ਆ ਲਓ 22.5 ਇੱਥੋਂ ਆਪਾਂ ਇਹਨਾਂ ਦਾ ਨਿਸ਼ਾਨ ਲਾਵਾਂਗੇ 22.5 ਤੇ। ਪਹਿਲਾਂ ਆਪਾਂ ਕੱਟਾਂਗੇ ਕੰਨੀ ਕੱਪੜੇ ਦੀ ਇਸ ਤਰ੍ਹਾਂ। ਕੰਨੀ ਬਿਲਕੁਲ ਸਾਰੀ ਕੱਟ ਦੇਣੀ ਆ ਤਾਂ ਕਿ ਕਿਤੇ ਬਾਹਰ ਨਾ ਦਿਸੇ। ਠੀਕ ਹੈ ਜੀ। ਆਹ ਕੱਪੜੇ ਨੂੰ ਆਪਾਂ ਰੱਖਾਂਗੇ ਸਾਈਡ ਤੇ। ਹੁਣ ਪਾਵਾਂਗੇ ਆਪਾਂ ਗੁਲਾਈ। ਇਸ ਤਰ੍ਹਾਂ ਸੈੱਟ ਕਰ ਲੈਣਾ। ਵਾਧ ਘਾਟ ਜਿਹੜੀ ਹੈਗੀ ਉਹ ਸਾਰੀ ਆਪਾਂ ਨੇ ਨੀਚੇ ਪਾਸੇ ਕੱਢਾਂਗੇ। ਬਿਲਕੁਲ ਸਹੀ ਕਰਕੇ ਕੱਪੜੇ ਨੂੰ ਵਾਧ ਘਾਟ, ਠੀਕ ਆ ਜੀ। ਹੁਣ ਹਿੱਪ ਦਾ ਨਿਸ਼ਾਨ ਲਗਾਵਾਂਗੇ ਆਪਾਂ। ਇਹਨਾਂ ਦੀ ਹਿੱਪ ਹੈਗੀ ਆ 21.5 ਯਾਨੀ ਕਿ 43, ਆਪਾਂ 44 11.1 ਸੂਤ ਰੱਖਾਂਗੇ ਇੱਥੋਂ, ਠੀਕ ਆ ਜੀ। ਪੂਰੇ ਧਿਆਨ ਨਾਲ ਨਿਸ਼ਾਨ ਲਾਉਣਾ, ਇਹ ਨਾ ਜ਼ਿਆਦਾ ਖੁੱਲ੍ਹਾ ਕਰਨਾ, ਇੱਕ ਸੂਤ ਦੇ ਨਾਲ ਹੀ ਖੁੱਲ੍ਹਾ ਹੋ ਜੂਗਾ ਇਹ ਇੱਥੋਂ। ਪਹਿਲਾਂ ਆਪਾਂ ਇਹਨੂੰ ਗੋਲਾਈ ਦੇਵਾਂਗੇ ਚਾਰੇ ਪੱਲਿਆਂ ਨੂੰ ਇੱਧਰੋਂ, ਠੀਕ ਆ ਜੀ। ਬਿਲਕੁਲ ਆਰਾਮ ਦੇ ਨਾਲ ਕੱਟਣਾ ਗਾ।
ਜੇ ਤੁਸੀਂ ਇਸ ਤਰ੍ਹਾਂ ਗੋਲਾਈ ਨਹੀਂ ਦੇ ਸਕਦੇ ਤਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਸ਼ੇਪਰ ਮਿਲ ਜਾਣਗੇ, ਉਹਨੂੰ ਰੱਖ ਕੇ ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋ, ਹਨਾ। ਜਿਹੜੇ ਮੇਰੇ ਭਰਾ ਨਵੇਂ ਸਿੱਖਦੇ ਆ ਜਾਂ ਭੈਣਾਂ, ਵੀ ਇਸ ਤਰ੍ਹਾਂ ਗੋਲਾਈ ਵਾਲਾ ਨਿਸ਼ਾਨ ਜੇ ਤੁਹਾਡੇ ਤੋਂ ਨਹੀਂ ਲੱਗਦਾ ਤਾਂ ਬਾਜ਼ਾਰ ਦੇ ਵਿੱਚੋਂ ਸ਼ੇਪਰ ਮਿਲਦੇ ਆ, ਉਹ ਚੀਜ਼ ਰੱਖ ਕੇ ਤੁਸੀਂ ਸ਼ੇਪ ਦੇ ਸਕਦੇ ਹੋ ਗੋਲਾਈ ਦੀ, ਠੀਕ ਆ ਜੀ। ਹੁਣ ਆਪਾਂ ਜਿਹੜਾ ਡਾਊਨਿੰਗ ਬੈਕ ਪੱਲਾ ਚੱਕਣਾ ਗਾ, ਉਹ 1 ਇੰਚ ਤੱਕਰ ਚੱਕਣਾ। ਜੇ ਕਿਸੇ ਦਾ ਪੇਟ ਜ਼ਿਆਦਾ ਤਾਂ ਉਹ ਆਪਾਂ ਲੋੜ ਮੁਤਾਬਕ ਚੱਕ ਸਕਦੇ ਹਾਂ। ਆਹ ਚੀਜ਼ ਇੰਚ ਪੌਣਾ ਇੰਚ ਦਾ ਚੱਕਣਾ ਹੀ ਚੱਕਣਾ ਆਪਾਂ ਹਰ ਕਿਸੇ ਦੀ, ਠੀਕ ਆ ਜੀ। ਕਈ ਵਾਰੀ ਕੀ ਹੁੰਦਾ ਵੀ ਕਈ ਭਰਾਵਾਂ ਦਾ ਫੋਨ ਆਉਂਦਾ ਹਨਾ, ਵੀ ਸਾਡਾ ਪਿਛਲਾ ਪੱਲਾ ਤੁਸੀਂ ਗਲਤ ਕਰਤਾ, ਚੱਕਤਾ, ਜਦੋਂ ਘਰੇ ਲੇਡੀਜ਼ ਕੋਈ ਪ੍ਰੈਸ ਕਰਦੀ ਹੈ, ਫਿਰ ਅਸੀਂ ਉਹਨੂੰ ਦੱਸਦੇ ਵੀ ਨਹੀਂ ਜੀ, ਇਹ ਤਾਂ ਅਸੀਂ ਸਾਰਿਆਂ ਦੇ ਹੀ ਚੱਕਣਾ ਪੈਂਦਾ ਆਪਾਂ ਨੂੰ, ਵੀ ਜਦੋਂ ਆਪਾਂ ਖੜਦੇ ਹਾਂ ਇਸ ਤਰ੍ਹਾਂ ਤਾਂ ਬੈਕ ਤੋਂ ਸਹੀ ਆਵੇ, ਨਹੀਂ ਤਾਂ ਪੇਟ ਦੇ ਨਾਲ ਕੀ ਆ ਕਿ ਕੁੜਤਾ ਉੱਪਰ ਚੱਕਿਆ ਜਾਂਦਾ। ਬਿਲਕੁਲ ਇਹ ਪੱਲੇ ਦੋਨੇ ਇੱਕੋ ਜਿਹੇ ਰਹਿਣ, ਤਾਂ ਕਰਕੇ ਆਪਾਂ ਆਹ ਬੈਕ ਪੱਲੇ ਨੂੰ ਇੰਨਾ ਇੰਨਾ ਚੱਕ ਦਿੰਦੇ ਹੁੰਦੇ ਹਾਂ। ਹੁਣ ਆਪਾਂ ਇਹ ਕੱਪੜੇ ਉੱਪਰ ਨੂੰ ਖਿਸਕਾ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇਹਦੀ ਲੰਬਾਈ ਤੁਹਾਨੂੰ ਪੂਰੀ ਕਰਕੇ ਦੇਵਾਂਗੇ, 41 ਜਾਂ 42 ਚਾਹੀਦੀ ਆਪਾਂ ਨੂੰ। ਹੁਣ ਆਪਾਂ ਦੋਸਤੋ ਇੱਥੋਂ ਇਹਨੂੰ ਅੱਧਾ ਇੰਚ ਕੱਟ ਦੇਣਾ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਨੇ ਇਹਦੀ ਲੰਬਾਈ ਚੈੱਕ ਕਰਨੀ ਇੱਕ ਵਾਰੀ ਕਿੰਨੀ ਰਹਿ ਗਈ। ਇੱਧਰ ਮੂਹਰਲਾ ਪੱਲਾ ਆ ਗਿਆ ਜੀ, ਲਓ 42, 42.25 ਹੋ ਗਿਆ ਆਪਣੇ ਕੋਲੇ, ਇਹ ਬਿਲਕੁਲ ਪੂਰਾ ਵੱਧ ਹੀ ਹੈ, ਠੀਕ ਹੈ ਜੀ। ਉਸੇ ਤਰ੍ਹਾਂ ਹੀ ਇਹਨੂੰ ਆਰਾਮ ਦੇ ਨਾਲ ਬੰਦ ਕਰ ਲੈਣਾ, ਜਿਵੇਂ ਆਪਾਂ ਨੇ ਖੋਲ੍ਹਿਆ ਸੀ ਉਸ ਤਰ੍ਹਾਂ ਹੀ ਬੰਦ ਕਰ ਲੈਣਾ ਇਹਨੂੰ। ਪੁੱਠ ਸਿੱਧ ਵਾਲਾ ਕੱਪੜਾ ਨਾ ਆਪਾਂ ਪੂਰੀ ਧਿਆਨ ਦੇ ਨਾਲ ਕੱਟਣਾ, ਥੋੜ੍ਹੀ ਜਿਹੀ ਮਿਸਟੇਕ ਹੋ ਗਈ ਤਾਂ ਸਾਰਾ ਹੀ ਖਰਾਬ ਹੋ ਜਾਣਾ ਇਹਨੇ। ਲਓ ਜੀ, ਇਸ ਤਰ੍ਹਾਂ ਕਰਕੇ ਹੁਣ ਆਪਾਂ ਲਾਵਾਂਗੇ ਨਿਸ਼ਾਨ ਮੋਢੇ ਦਾ, ਇੱਧਰੋਂ 9 ਇੰਚ, ਠੀਕ ਹੈ ਜੀ। ਤੀਰਾ ਹੈਗਾ 18 ਇੰਚ, ਆਪਾਂ ਇੱਥੋਂ ਰੱਖਾਂਗੇ 19 ਇੰਚ, ਠੀਕ ਹੈ ਜੀ। ਲਓ, ਇਸ ਤਰ੍ਹਾਂ ਗੋਲਾਈ ਦੇ ਦੇਣੀ, ਹਲਕੀ ਹਲਕੀ ਗੋਲਾਈ ਦੇ ਦੇਣੀ। ਨੇੜੇ ਕਰਕੇ ਦਿਖਾ ਦੇ ਕਾਕਾ ਆ ਗੋਲਾਈ ਨੂੰ। ਇੱਧਰੋਂ ਆਪਾਂ ਨਿਸ਼ਾਨ ਲਾਵਾਂਗੇ, ਇਹਨਾਂ ਦੇ ਚਾਕ ਹੈਗੇ 15.5 ਤੇ ਤਿਆਰ। ਇੱਥੋਂ ਆਪਾਂ ਲਾਵਾਂਗੇ ਨਿਸ਼ਾਨ ਚਾਕਾਂ ਦਾ 15.5, ਅੱਧਾ ਇੰਚ ਇਹਨੂੰ ਡਾਊਨ ਕਰ ਦੇਣਾ ਆਪਾਂ ਨੇ, ਇੱਥੋਂ 15, ਫਿਰ 12, 5, ਠੀਕ ਹੈ ਜੀ।
ਹੁਣ ਆਪਾਂ ਇਹਨਾਂ ਦਾ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਇਹਨਾਂ ਦੀ ਹੈਗੀ ਆ 20 ਇੰਚ, ਇੱਥੇ ਹੋ ਗਿਆ 20। ਆਪਾਂ ਇਹਨੂੰ ਲਾਵਾਂਗੇ 2-3 ਸੂਤ ਉੱਪਰ, ਜਿੰਨਾ ਆਪਣਾ ਦਬਾ ਗੀਝਾਂ ਦੇ ਵਿੱਚ ਆਊਗਾ। ਇਸ ਤਰ੍ਹਾਂ ਪੂਰਾ ਆਹ ਚੀਜ਼ ਫਿਟਿੰਗ ਦਾ ਆਪਾਂ ਨਿਸ਼ਾਨ ਧਿਆਨ ਦੇ ਨਾਲ ਲਾਉਣਾ। ਇੱਕ ਸੂਤ ਦੇ ਨਾਲ ਹੀ ਖੁੱਲ੍ਹਾ ਹੋ ਜਾਣਾ, ਇੱਕ ਸੂਤ ਦੇ ਨਾਲ ਹੀ ਇਹ ਟਾਈਟ ਹੋ ਜਾਣਾ। ਪੂਰਾ ਧਿਆਨ ਦੇ ਨਾਲ ਲਗਾਉਣਾ ਇਹ ਨਿਸ਼ਾਨ ਨੂੰ। ਇੱਥੋਂ ਹਿੱਪ ਤੋਂ ਵੀ ਪੂਰਾ ਧਿਆਨ ਦੇ ਨਾਲ ਨਿਸ਼ਾਨ ਲਾਉਣਾ, ਠੀਕ ਆ ਜੀ। 21.5, 22.5 ਬਸ ਇਹਦੀ ਹਿੱਪ ਇੱਥੋਂ ਇੰਨੀ ਆ। ਉੱਪਰੋਂ ਆਪਾਂ ਨੇ ਜਿੰਨਾ ਰੱਖਿਆ ਬਸ ਇਹਨੂੰ ਓਨਾ ਹੀ ਰਹਿਣ ਦੇਣਾ। ਇੱਧਰੋਂ ਆਪਾਂ ਨੇ ਭਾਵੇਂ ਤੁਸੀਂ ਸਕੇਲ ਦੇ ਨਾਲ ਨਿਸ਼ਾਨ ਲਗਾ ਸਕਦੇ ਹੋ ਜਾਂ ਹਲਕਾ ਹਲਕਾ ਇਸ ਤਰ੍ਹਾਂ, ਜਿਵੇਂ ਆਪਾਂ ਲੇਡੀ ਸੂਟ ਦੇ ਕਮੀਜ਼ ਦੇ ਸ਼ੇਪ ਦਿੰਦੇ ਹਾਂ ਤਾਂ ਉਸ ਤਰ੍ਹਾਂ ਸ਼ੇਪ ਦੇ ਸਕਦੇ ਹਾਂ। ਵੈਸੇ ਤੁਸੀਂ ਫੱਟੀ ਵਗੈਰਾ ਨਹੀਂ ਲਾ ਲਿਆ ਕਰੋ, ਜਿਹੜੀ ਆਪਣੇ ਕੋਲੇ ਪਜਾਮਾ ਕੱਟਣ ਵਾਲੀ ਫੱਟੀ ਹੁੰਦੀ ਹੈ, ਹਨਾ ਜੀ। ਹੁਣ ਆਪਾਂ ਨੇ ਚਾਕਾਂ ਦੇ ਨਿਸ਼ਾਨ ਲਗਾਵਾਂਗੇ ਇਹਦੇ ਇਸ ਤਰ੍ਹਾਂ। ਇਹ ਆ ਗਏ ਟੱਕ ਗੀਜਿਆਂ ਦੇ ਆ ਗਏ। ਹੁਣ ਆਪਾਂ ਕਮਰ ਵਾਲੀ ਇਸ ਤਰ੍ਹਾਂ ਪੂਰੀ ਧਿਆਨ ਦੇ ਨਾਲ ਇੱਥੋਂ ਗੋਲਾਈ ਦੇਣੀ ਆ, ਨਾ ਪੂਰਾ ਅੰਦਰ ਨੂੰ ਜਾਣ ਦੇਣਾ ਕੈਂਚੀ ਨੂੰ, ਠੀਕ ਆ ਜੀ। ਟੱਕ ਵਾਲੇ ਡੂੰਘੇ ਨਹੀਂ ਲਾਉਣੇ ਆਪਾਂ, ਜਿੰਨੇ ਕੁ ਆਪਣੀ ਸਿਲਾਈ ਦੇ ਵਿੱਚ ਆਏ ਨਹੀਂ। ਦੇਖੋ ਜਿਹੜੀ ਆਹ ਚੀਜ਼ ਆਪਾਂ ਨੇ ਸ਼ੇਪ ਦੇਣੀ ਆ, ਹਲਕੀ ਹਲਕੀ ਇੱਥੋਂ ਇਹਨੂੰ ਤਿਰਛੀ ਤਿਰਛੀ ਜਾਣ ਦਿਆ ਕਰੋ ਬਸ, ਇੱਧਰੋਂ ਬਿਲਕੁਲ ਸਿੱਧੀ, ਠੀਕ ਆ ਜੀ। ਹੁਣ ਆਪਾਂ ਨੇ ਕੀ ਕਰਨਾ, ਪਾਸੇ ਨੂੰ ਇਸ ਤਰ੍ਹਾਂ ਚੱਕ ਕੇ ਘੁਮਾ ਲੈਣਾ। ਲਓ ਜੀ, ਹੁਣ ਆਪਾਂ ਇਹਦੇ ਤੀਰੇ ਵਾਲੇ ਟੱਕ ਦੇਵਾਂਗੇ, ਨਾਲੇ ਬੈਕ ਤੋਂ ਸੈੱਟ ਕਰਾਂਗੇ। ਇੱਧਰ ਤੀਰਾ ਲੱਗੂ ਆਪਣਾ ਨਾ, ਇੱਧਰੋਂ ਵਾਧ ਘਾਟ ਨੂੰ ਆਪਾਂ ਨੇ ਬਿਲਕੁਲ ਸੈੱਟ ਕਰ ਲੈਣਾ ਇਸ ਤਰ੍ਹਾਂ। ਲਓ ਜੀ, ਠੀਕ ਆ। ਹੁਣ ਇੱਥੇ ਆਪਾਂ ਲਾਵਾਂਗੇ ਟੱਕ। ਇੱਕ ਦਿਨ ਆਪਾਂ ਬਲਾਂ ਵਾਲਾ ਕੁੜਤਾ ਵੀ ਕੱਟਾਂਗੇ, ਇਹ ਆਪਣਾ ਫੱਟੀ ਵਾਲੀ ਕੱਟੀ ਜਾਂਦੇ ਆਪਾਂ ਕਈ ਦਿਨਾਂ ਦਾ ਹੁਣ ਵੀ, ਤਾਂ ਕਿ ਤੁਹਾਨੂੰ ਇੱਕ ਵਾਰੀ ਪਤਾ ਲੱਗ ਸਕੇ। ਇਹਨੂੰ ਇਸ ਤਰ੍ਹਾਂ ਆਪਾਂ ਨੇ ਮੋੜ ਦੇਣਾ। ਬਾਕੀ ਜੇ ਕਿਸੇ ਮੇਰੇ ਭਰਾ ਨੂੰ ਜਾਂ ਹਨਾ ਨਵੇਂ ਸਿੱਖਦੇ ਭੈਣ ਨੂੰ ਨਹੀਂ ਕੋਈ ਚੀਜ਼ ਪਤਾ ਲੱਗਦੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ ਜਾਂ WhatsApp ਤੇ ਮੈਸੇਜ ਕਰ ਲਿਆ ਕਰੋ, ਫੋਨ ਵੀ ਕਰ ਸਕਦੇ ਹੋ, ਠੀਕ ਆ ਜੀ। ਜਦੋਂ ਵੀ ਮੈਨੂੰ ਟਾਈਮ ਲੱਗੂ ਮੈਂ ਆਪੇ ਤੁਹਾਨੂੰ ਫੋਨ ਕਰੂੰ, ਜੇ ਨਹੀਂ ਚੱਕਿਆ ਕਿਸੇ ਟਾਈਮ, ਠੀਕ ਆ ਜੀ। ਪੁੱਛੇ ਬਿਨਾਂ ਪਤਾ ਨਹੀਂ ਲੱਗਦਾ। ਹੁਣ ਆਪਾਂ ਇਹਨਾਂ ਦਾ ਫਰੰਟ 8.5 ਆ, ਇੱਥੋਂ ਆਪਾਂ ਇਹਨੂੰ 8.5 ਤੇ ਹੀ ਨਿਸ਼ਾਨ ਲਗਾਵਾਂਗੇ, ਇਧਰੋਂ ਬੰਦ ਫੱਟੀ ਤੋਂ 8.5, ਠੀਕ ਆ ਜੀ। ਤੀਰਾ ਇਹਨਾਂ ਦਾ ਹੈਗਾ 18, ਇੱਥੋਂ 18 9 ਇੰਚ, ਇੱਥੋਂ ਵੀ ਆਪਾਂ ਨੇ ਇੱਕ ਸੂਤ ਘੱਟ ਹੀ ਰੱਖਣਾ ਤਾਂ ਕਿ ਇਹਨਾਂ ਫਰੰਟ ਬਿਲਕੁਲ ਸਾਫ਼ ਬਣੇ, ਵਲ ਵਗੈਰਾ ਨਾ ਪੈਣ ਮੂਹਰੇ ਫਰੰਟ ਤੇ। ਫਿਟਿੰਗ ਵਾਲਾ ਕੁੜਤਾ ਆਪਾਂ ਤਿਆਰ ਕਰਨਾ, ਠੀਕ ਆ ਜੀ। ਇਹ ਬਹੁਤ ਹੀ ਵਧੀਆ ਫਿਟਿੰਗ ਆਉਂਦੇ ਹੈਗੇ, ਤਾਂ ਕਰਕੇ ਆਪਾਂ ਇਹਨੂੰ ਪੂਰੀ ਫਿਟਿੰਗ ਦੇਵਾਂਗੇ ਇੱਥੋਂ ਪ੍ਰੋਪਰ। ਹੁਣ ਆਪਾਂ ਨੇ ਗਲੇ ਦਾ ਨਿਸ਼ਾਨ ਲਗਾਉਣਾ, ਕਲਰ ਇਹਨਾਂ ਦਾ ਹੈਗਾ 15, ਆਪਾਂ ਇੱਥੋਂ ਆਹ ਨਿਸ਼ਾਨ ਲਗਾਵਾਂਗੇ 15 ਤੋਂ 2.5 ਇੰਚ ਤੇ, ਨੀਚੇ ਨੂੰ 2.5.1 ਸੂਤ, 2.75 ਵੀ ਕਰ ਸਕਦੇ ਹੋ। ਇਹ ਗੋਲਾਈ ਨੂੰ ਤੁਸੀਂ ਬਿਲਕੁਲ ਗੋਲਾਈ ਨਹੀਂ ਦੇਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਪਹਿਲਾਂ ਵਾਲੀ ਵੀਡੀਓ 'ਚ ਹਨਾ, ਵੀ ਜੇ ਕਾਲਰ ਹੋਵੇ ਤਾਂ ਆਪਾਂ ਉਹਨੂੰ ਤਿਰਛੀ ਰੱਖਣਾ ਇਸ ਤਰ੍ਹਾਂ, ਜੇ ਬੈਨ ਆਪਣਾ ਫਿਰ ਆਪਾਂ ਇਹਨੂੰ ਗੋਲਾਈ ਦੇਣੀ ਆ। ਇਧਰੋਂ ਆਪਾਂ ਨੇ ਨਿਸ਼ਾਨ ਲਗਾਉਣਾ ਇੱਥੋਂ ਇਸ ਤਰ੍ਹਾਂ, ਠੀਕ ਆ ਜੀ। ਲਓ ਜੀ, ਹੁਣ ਆਪਾਂ ਨੂੰ ਆ ਵੀ ਮੈਂ ਤੁਹਾਨੂੰ ਦੱਸਤਾ, ਇਸ ਫੱਟੀ ਤੋਂ ਜਿੰਨਾ ਆਪਣਾ ਫਰੰਟ ਆ, ਠੀਕ ਆ, ਇਸ ਫੱਟੀ ਤੋਂ ਮਿਣ ਲਿਆ ਕਰੋ ਨਾਪ ਲੈਣ ਵੇਲੇ। ਜਿੰਨਾ ਆਪਣਾ ਫਰੰਟ ਆ ਨੂੰ ਪੂਰਾ ਰੱਖ ਲਓ ਤੁਸੀਂ। ਜਦੋਂ ਤੁਸੀਂ ਇਹਨੂੰ ਮਿਣੋਗੇ ਦੁਬਾਰੇ ਬਣਾ ਕੇ ਤਾਂ ਇੱਕ ਸੂਤ ਵੱਧ ਹੀ ਉਤਰੂਗਾ, ਇਹ ਘਟਦਾ ਨਹੀਂ। ਕਿਤੇ ਤੁਸੀਂ ਸੋਚੋ ਵੀ ਇੱਥੋਂ ਦਾ ਇਹ ਟਾਈਟ ਹੋ ਜੂ, ਨਾ, ਟਾਈਟ ਨਹੀਂ ਹੋਊਗਾ, ਬਿਲਕੁਲ ਪਲੇਨ ਰਹੂਗਾ, ਅੱਗੋਂ ਸਾਫ਼ ਵਲ ਨਹੀਂ ਪੈਣੀ। ਹੁਣ ਪਹਿਲਾਂ ਆਪਾਂ ਗਲੇ ਦੀ ਇਹਦੀ ਕਾਟ ਪਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਇਹਦੀ ਢਲਾਨ ਦੇਣੀ ਹੈ ਸੱਚ, ਉਹ ਮੈਂ ਤੁਹਾਨੂੰ ਦੱਸਣਾ, ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਨਾ, ਕਿਸੇ ਦੇ 2 ਇੰਚ ਦੇਣੀ ਆਪਾਂ, ਕਿਸੇ ਦੇ 1.5 ਇੰਚ। ਹਰ ਇੱਕ ਦੇ 2 ਇੰਚ ਨਹੀਂ ਦੇਣੀ ਆਪਾਂ, ਕਿਸੇ ਦੇ 2.5 ਇੰਚ ਵੀ ਆਪਾਂ ਦੇਣੀ ਪੈਂਦੀ ਹੈ, ਜਿਹਦੇ ਆ ਮੋਢੇ ਜ਼ਿਆਦਾ ਢਲਦੇ ਆ। ਆਪਾਂ ਇਹਨਾਂ ਦੇ 2 ਇੰਚ ਦੇ ਰਹੇ ਹਾਂ ਮੋਢੇ ਦੀ ਢਲਾਨ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ। ਠੀਕ ਆ ਜੀ। ਮੋਢਾ ਪਹਿਲੇ ਧਿਆਨ ਨਾਲ ਕੱਟਿਆ ਕਰੋ ਤਾਂ ਕਿ ਜਦੋਂ ਇਹ ਮੋਢਾ ਵੱਡਾ ਹੋ ਜਾਊ ਤਾਂ ਇੱਥੇ ਤੁਹਾਡੇ ਵਲ ਵਗੈਰਾ ਨਾ ਪੈਣ, ਦੇਖ ਕੇ, ਠੀਕ ਹੈ ਜੀ, ਕੱਟਣਾ ਛਾਤੀ ਦੇ ਹਿਸਾਬ ਦੇ ਨਾਲ। ਲਓ, ਇਹ ਆਪਣੇ ਕੁੜਤੇ ਦੇ ਅਗਲੇ ਪਿਛਲੇ ਪੱਲੇ ਕਟਿੰਗ ਹੋ ਗਈ। ਹੁਣ ਆਪਾਂ ਕੱਟਾਂਗੇ ਬਾਹਾਂ। ਇਹ ਬਹੁਤ ਧਿਆਨ ਨਾਲ ਦੇਖਣ ਵਾਲੀ ਵੀਡੀਓ ਅੱਜ ਆਪਣੀ। ਪੁੱਠ ਸਿੱਧ ਵਾਲਾ ਕੱਪੜਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਸੀ ਨਾ, ਜੇ ਪੁੱਠ ਸਿੱਧ ਹੋਵੇ, ਇਹਦੇ ਵਿੱਚ ਅੱਜ ਆਪਣੇ ਦੋਸਤੋ ਪੁੱਠ ਸਿੱਧ ਹੈਗੀ ਆ। ਆਹ ਦੇਖੋ, ਆਹ ਪਾਸਾ ਸਿੱਧਾ ਆ ਗਿਆ ਆਪਣਾ, ਆਹ ਪਾਸਾ ਆ ਗਿਆ ਆਪਣਾ ਅੱਜ ਪੁੱਠਾ। ਆਪਾਂ ਇਹਨੂੰ ਬੰਦ ਕਰਕੇ ਰੱਖਾਂਗੇ ਸਿੱਧੇ ਪਾਸੇ ਨੂੰ ਤਾਂ ਕਿ ਨਿਸ਼ਾਨ ਵਗੈਰਾ ਨਾ ਆਉਣ। ਹੁਣ ਇਹਨਾਂ ਦਾ ਜਿਹੜਾ ਮੋਢਾ ਆਪਣੇ ਕੋਲੇ 19.5 ਇੰਚ ਆ, ਆਪਾਂ ਇੱਥੋਂ ਰੱਖਾਂਗੇ 20.5। ਠੀਕ ਆ ਜੀ। ਇਹ ਬਾਂਹ ਆਪਾਂ ਮੈਨੂੰ ਲੱਗਦਾ ਪਹਿਲੋਂ ਵਾਲੀ ਵੀਡੀਓ 'ਚ ਨਹੀਂ ਕੱਟੀ, ਅੱਜ ਪਹਿਲੀ ਵਾਰੀ ਕੱਟ ਰਹੇ ਹਾਂ ਇਸ 'ਚ। ਠੀਕ ਆ। ਬਾਕੀ ਜਿੱਥੋਂ ਤੁਹਾਨੂੰ ਕਿਤੋਂ ਨਹੀਂ ਪਤਾ ਲੱਗਦਾ ਹਨਾ, ਤਾਂ ਤੁਸੀਂ ਪੁੱਛ ਸਕਦੇ ਹੋ ਕਿਤੋਂ ਵੀ ਕਮੈਂਟ ਕਰਕੇ। 19.5 ਆਪਣਾ ਇੱਥੋਂ ਇਹ ਆਪਾਂ ਰੱਖਾਂਗੇ ਇਹਨੂੰ 20.5। ਲਓ ਜੀ, ਠੀਕ ਆ। ਇਧਰੋਂ ਇਹਨੂੰ ਪੂਰਾ ਰੇਵ ਕਰ ਲੈਣਾ ਇਸ ਤਰ੍ਹਾਂ ਤਾਂ ਕਿ ਘੱਟ ਤੋਂ ਘੱਟ ਕੱਪੜਾ ਖਰਾਬ ਹੋ। ਪਜਾਮੇ ਲੰਬਾਈ ਵੀ ਜ਼ਿਆਦਾ ਇਹਨਾਂ ਦੀ। ਇੱਥੋਂ ਆਪਾਂ ਨੇ ਹੁਣ ਇਹਨੂੰ ਇੱਕ ਸੂਤ ਛੱਡ ਕੇ ਹੀ ਨਿਸ਼ਾਨ ਲਗਾਉਣਾ। ਬਾਂਹ ਦੀ ਲੰਬਾਈ ਹੈਗੀ ਆ ਜੀ 25 ਇੰਚ ਤੇ ਆਪਾਂ ਰੱਖਣਾ ਇਹਨੂੰ ਇੱਥੋਂ 24 ਇੰਚ ਤਾਂ ਕਿ ਅੱਗੇ ਦੇ ਕਾਫ ਲੱਗ ਜਾਣੇ 2 ਇੰਚ, ਆਪਣੀ ਬਣ ਕਰਕੇ ਬਾਂਹ 25, 25.25 ਰਹਿ ਜਾਣੀ ਹੈ। ਠੀਕ ਹੈ ਜੀ। ਇੱਥੋਂ ਆਪਾਂ ਨੇ ਫਿਟਿੰਗ ਵਾਲੀ ਬਾਂਹ ਰੱਖਣੀ ਹੈ 5.5 ਇੰਚ ਇਸ ਤਰ੍ਹਾਂ। ਇਧਰੋਂ ਆਪਾਂ ਨੇ ਇੱਕ ਨਿਸ਼ਾਨ ਐ ਲਗਾਉਣਾ, ਇੱਕ ਨਿਸ਼ਾਨ ਐ ਲਗਾਉਣਾ। ਇੱਥੋਂ ਆਪਾਂ ਰੱਖੀ ਸੀ 24, ਆਪਾਂ ਇਸ ਨਿਸ਼ਾਨ ਤੋਂ ਵੀ ਹੀ 24 ਹੀ ਰੱਖਾਂਗੇ। ਇਧਰੋਂ ਤੁਸੀਂ 3 ਇੰਚ, 3.5 ਇੰਚ, 3.75 ਇੰਚ ਤੱਕ ਚੱਕ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਇਹਨੂੰ ਹਲਕੀ ਹਲਕੀ ਸ਼ੇਪ ਦੇਵਾਂਗੇ ਮੋਢੇ ਦੀ, ਇਸ ਤਰ੍ਹਾਂ। ਇੱਥੋਂ ਬਿਲਕੁਲ ਇਸ ਤਰ੍ਹਾਂ ਸ਼ੇਪ ਦੇ ਦਿਆ ਕਰੋ। ਆਹ 2-2.5 ਇੰਚ ਤੱਕ ਸਿੱਧੀ ਰੱਖਣਾ ਆਪਾਂ ਇਹਨੂੰ, ਉਸ ਤੋਂ ਬਾਅਦ ਇਹਨੂੰ ਹਲਕੀ ਹਲਕੀ ਇਸ ਤਰ੍ਹਾਂ ਸ਼ੇਪ ਦੇ ਦੇਣੀ। ਹੁਣ ਇਹਨਾਂ ਦੀ ਕੂਹਣੀ ਹੈਗੀ ਆਪਣੇ ਕੋਲੇ 13 ਇੰਚ, ਆਹ ਆ ਗਈ ਇਹਨਾਂ ਦੀ ਕੂਹਣੀ। ਠੀਕ ਹੈ ਜੀ। ਆਪਾਂ ਫੱਟੀ ਦੀ ਸਹਾਇਤਾ ਦੇ ਨਾਲ ਇਹਨਾਂ ਦੀ ਕੂਹਣੀ ਕੱਟਾਂਗੇ ਤਾਂ ਕਿ ਵਧੀਆ ਸ਼ੇਪ ਆਵੇ, ਹਨਾ।
ਇਸ ਤਰ੍ਹਾਂ। ਲਓ ਜੀ, ਇੱਥੋਂ ਆਪਾਂ ਨੇ ਫੱਟੀ ਇਸ ਤਰ੍ਹਾਂ ਲਗਾ ਲੈਣੀ ਆ, ਇਹ ਇਸ ਤਰ੍ਹਾਂ, ਠੀਕ ਆ ਜੀ। ਲਓ, ਨਾਲੇ ਤਾਂ ਕੱਪੜਾ ਆਪਣਾ ਉਧਰ ਇੱਕ ਸਾਈਡ ਬਾਜੂ। ਆਹ ਚੀਜ਼ ਜਿਹੜੀ ਆਪਾਂ ਨੇ ਵਧੀਆ ਫਿਟਿੰਗ ਦੇਣੀ ਆ, ਜਿਵੇਂ ਗਾਹਕ ਮੰਗਦਾ ਵੀ ਕੋਈ 16 ਇੰਚ ਮੰਗਦਾ ਕੂਹਣੀ, ਕੋਈ 15 ਇੰਚ। ਦੇਖੋ, ਇਹ 13 ਇੰਚ ਮੰਗ ਰਹੇ ਆ, ਆਪਾਂ 13 ਕਰਕੇ ਇਹਨਾਂ ਨੂੰ 13.5 ਬਸ ਇੱਥੋਂ ਮਾਰਜਨ ਰੱਖ ਕੇ ਬਾਕੀ ਗੋਲਾਈ ਦੇ ਦੇਣੀ। ਇਹਨਾਂ ਦੇ ਕਫ ਵੀ ਹੈਗੇ ਆ 9.5 ਇੰਚ, ਆਪਾਂ ਉਸ ਹਿਸਾਬ ਦੇ ਨਾਲ ਹੀ ਕੱਟਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਲਕਾ ਹਲਕਾ ਕੱਟ ਦੇਣਾ। ਇੱਧਰੋਂ ਹੁਣ ਆਪਾਂ ਗੋਲਾਈ ਦੇ ਦੇਣੀ ਇਹਦੀ ਹਲਕੀ ਹਲਕੀ ਇਸ ਤਰ੍ਹਾਂ। ਇੱਕ ਚੀਜ਼ ਆਪਾਂ ਨੇ ਆਹ ਧਿਆਨ ਰੱਖਣਾ ਆ, ਆਪਣਾ ਜਿੱਦਾਂ ਸਿੱਧਾ ਪਾਸਾ ਉਧਰ ਟੱਕ ਲਾ ਲੈਣਾ ਜਿਹੜਾ ਬਿਲਕੁਲ ਸਿੱਧਾ, ਇਹ ਰੇਵ ਆ, ਇਹ ਰਾ ਸਿੱਧਾ ਆ ਗਿਆ ਆਪਣਾ ਬਿਲਕੁਲ, ਠੀਕ ਆ। ਇਹਨੂੰ ਆਪਾਂ ਬਾਂਹ ਨੂੰ ਸਾਈਡ ਤੇ ਕਰ ਲੈਣਾ ਇੱਕ ਵਾਰੀ। ਹੁਣ ਆਪਾਂ ਨੇ ਇਹਨੂੰ ਕੰਨੀ ਨੂੰ ਇਸ ਤਰ੍ਹਾਂ ਕੱਟਾਂਗੇ। ਲਓ ਜੀ, ਹੁਣ ਆਪਾਂ ਸਿੱਧਾ ਪਾਸਾ ਇੱਧਰ ਰੱਖਿਆ ਹੋਇਆ ਹੈਗਾ, ਠੀਕ ਆ ਜੀ। ਇਸ ਬਾਂਹ ਨੂੰ ਹੁਣ ਆਪਾਂ ਨੇ ਖੋਲ੍ਹ ਕੇ ਇਹਦੇ ਉੱਪਰ ਉਵੇਂ ਵਿਛਾ ਲੈਣਾ। ਦੇਖੋ, ਆਹ ਸਿੱਧਾ, ਇਧਰੋਂ ਆਹ ਸਿੱਧਾ, ਠੀਕ ਆ। ਤਾਂਹੀਓ ਮੈਂ ਤੁਹਾਨੂੰ ਕਹਿੰਦਾ ਖੋਲ੍ਹ ਕੇ ਬਾਂਹ ਆਪਾਂ ਕੱਟਾਂਗੇ। ਤਾਂ ਇਹ ਆ ਜਾਂਦੀ ਜੀ ਬਾਂਹ ਖੋਲ੍ਹ ਕੇ ਕੱਟਣਾ। ਦੇਖੋ, ਨਾਲ ਤਾਂ ਆਪਣਾ ਕੱਪੜਾ ਵੇਸਟ ਨਹੀਂ ਹੋਇਆ ਤੇ ਨਾਲੇ ਆਪਣੀਆਂ ਬਾਹਾਂ ਨਿਕਲ ਆਉਣਗੀਆਂ ਇਹਦੇ ਵਿੱਚੋਂ। ਦੋਨੇ ਪਾਸੇ ਸਿੱਧੇ ਜਾਂ ਤਾਂ ਅੰਦਰ ਹੀ ਹੋਣ ਜਾਂ ਬਾਹਰ ਹੋਣ, ਅੰਦਰ ਹੀ ਹੋਣ ਹਮੇਸ਼ਾ, ਬਾਹਰ ਚਾਕ ਵਗੈਰਾ ਲੱਗ ਜਾਂਦਾ ਹਨਾ। ਬਾਕੀ ਤੁਸੀਂ ਚਿੱਟਾ ਕੱਪੜਾ ਕੱਟਣ ਵੇਲੇ ਵਾਈਟ ਚਾਕ ਵਰਤ ਸਕਦੇ ਹੋ, ਚਿੱਟਾ ਚਾਕ ਜਿਵੇਂ ਵਰਤ ਸਕਦੇ ਹੋ। ਮੇਰਾ ਜ਼ਿਆਦਾ ਪੰਜਾਬੀ ਦੇ ਵਿੱਚ ਹੀ ਤੁਹਾਨੂੰ ਸਮਝਾਉਣ ਦਾ ਮਤਲਬ ਇਹ ਹੈ ਵੀ ਆਪਾਂ ਜ਼ਿਆਦਾ ਨਾ ਜਿਵੇਂ ਆਪਾਂ ਵੇਖਦੇ ਰਹਿੰਦੇ ਵੀ ਵੀਡੀਓ ਬਣਾਉਣ ਵਾਲੇ ਆਮ ਕੀ ਕਰਦੇ ਆ ਵੀ ਇੰਗਲਿਸ਼ ਵਰਤਣ ਲੱਗ ਜਾਂਦੇ ਆ, ਅੰਗਰੇਜ਼ੀ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ। ਮੇਰਾ ਜ਼ਿਆਦਾ ਰੁਝਾਨ ਇਹੀ ਹੁੰਦਾ ਵੀ ਤੁਹਾਨੂੰ ਸੌਖਾ ਤੋਂ ਸੌਖਾ ਸਮਝ ਆ ਜਾਵੇ, ਵੀ ਪੰਜਾਬੀ ਸਮਝ ਜਾਂਦੀ ਹੈ ਨਾ। ਬਾਕੀ ਜੇ ਕੋਈ ਫਿਰ ਵੀ ਕਮੀ ਪੇਸ਼ੀ ਰਹਿ ਜਾਂਦੀ ਆ ਤਾਂ ਤੁਸੀਂ ਕਮੈਂਟ ਕਰਿਆ ਕਰੋ, ਫਿਰ ਆਪਾਂ ਉਵੇਂ ਦਾ ਹੀ ਸਾਰਾ ਸਿਸਟਮ ਰੱਖਿਆ ਕਰਾਂਗੇ, ਠੀਕ ਹੈ ਜੀ। ਲਓ, ਹੁਣ ਆਪਾਂ ਇੱਧਰੋਂ ਵੀ ਇਸ ਤਰ੍ਹਾਂ ਇਹਨੂੰ ਕੱਟ ਦੇਣਾ ਹਲਕਾ ਹਲਕਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡਾ ਹੌਸਲਾ ਵੱਧਦਾ ਅੱਗੇ ਤੋਂ ਵੀ, ਠੀਕ ਹੈ ਜੀ। ਲਓ, ਆਹ ਆਪਣੇ ਸਿੱਧੇ ਪਾਸੇ ਆ ਗਏ, ਆਹ ਰੇ ਪਾਸੇ ਆ ਗਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਫੱਟੀਆਂ ਕੱਟਾਂਗੇ ਇਹਦੀਆਂ। ਲਓ ਜੀ, ਇਹ ਆਪਣੇ ਦੋਨੇ ਬਾਹਾਂ ਸਿੱਧੇ ਪਾਸੇ ਅੰਦਰ। ਹੁਣ ਆਪਾਂ ਨੇ ਇੱਥੋਂ ਇਸ ਤਰ੍ਹਾਂ ਜਾਂ ਤਾਂ ਪ੍ਰੈਸ ਮਾਰ ਲੈਣੀ ਜਾਂ ਨਹੁੰ ਦੀ ਸਹਾਇਤਾ ਦੇ ਨਾਲ 6 ਇੰਚ ਤੱਕ ਆਪਾਂ ਨੇ ਕਰੀਜ਼ ਬਣਾ ਲੈਣੀ ਹੈ ਫੱਟੀਆਂ ਕੱਟਣ ਵਾਸਤੇ, ਠੀਕ ਹੈ ਜੀ। ਆਹ ਹੋ ਗਏ ਰੇਪ ਪਾਸੇ, ਪਿਛਲੇ ਪਾਸੇ ਫੱਟੀਆਂ। ਦੋ ਲੜ ਚੱਕਾਂਗੇ ਆਪਾਂ ਇੱਥੋਂ ਇਸ ਤਰ੍ਹਾਂ। ਲਓ ਜੀ, ਇਹ ਬਾਹਾਂ ਦੀ ਫੱਟੀਆਂ ਕੱਟੀਆਂ ਗਈਆਂ। ਹੁਣ ਆਪਾਂ ਮੋਢੇ ਦੀ ਅੱਗੋਂ ਕਾਟ ਪਾਵਾਂਗੇ ਹਲਕੀ ਹਲਕੀ। ਇਹ ਅੱਧਾ ਕੁ ਇੰਚ ਹੀ ਪਾਉਣੀ ਆਪਾਂ, ਜ਼ਿਆਦਾ ਨਹੀਂ ਪਾਉਣੀ। ਇਹ ਆਹ ਚੀਜ਼, ਠੀਕ ਹੈ ਜੀ। ਬਸ ਇੱਥੋਂ ਹਲਕਾ ਹਲਕਾ ਕਰਕੇ ਬਾਹਰ ਕੱਢ ਦੇਣਾ। ਹੁਣ ਮੂਹਰੇ ਟੱਕ ਦੇਵਾਂਗੇ ਆਪਾਂ। ਲਓ ਜੀ, ਆਪਣਾ ਅੱਗਾ ਪਿੱਛਾ ਵੀ ਪੱਲੇ ਕੱਟੇ ਗਏ, ਬਾਹਾਂ ਵੀ ਆ ਗਈਆਂ। ਠੀਕ ਆ ਜੀ। ਹੁਣ ਆਪਾਂ ਕੱਟਾਂਗੇ ਪਜਾਮਾ। ਕੱਪੜਾ ਆਪਣੇ ਕੋਲੇ ਹੈਗਾ ਬਹੁਤ ਥੋੜਾ, ਠੀਕ ਆ। ਹੁਣ ਆਪਾਂ ਪਹਿਲਾਂ ਕੱਪੜਾ ਵਿਉਂਤਾਂਗੇ, ਫਿਰ ਉਸ ਹਿਸਾਬ ਨਾਲ ਪਜਾਮਾ ਕੱਟਾਂਗੇ। ਹੋ ਸਕਦਾ ਆਪਾਂ ਨੂੰ ਕੋਈ ਜੋੜ ਵਗੈਰਾ ਪਾਉਣਾ ਪਵੇ, ਕਿਉਂ ਇੱਕ ਤਾਂ ਇਹ 5 ਮੀਟਰ ਹੀ ਕੱਪੜਾ ਸੀ ਆਪਣੇ ਕੋਲੇ। ਕੁਛ ਆਪਾਂ ਜਦੋਂ ਹਮੇਸ਼ਾ ਆਪਣੇ ਇਹੀ ਸੁਭਾਅ ਦੁਕਾਨ ਦਾ ਵੀ ਆਪਾਂ ਕੱਪੜੇ ਨੂੰ 10 ਤੋਂ 12 ਘੰਟੇ ਭਿਉਂ ਕੇ ਰੱਖਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਹੀ ਕਰਿਆ ਕਰੋ, ਜਦੋਂ ਕੱਪੜਾ ਕੋਈ ਸਿਲਾਈ ਕਰਵਾਉਣਾ ਨਾ, ਤਾਂ ਉਹਨੂੰ ਪਹਿਲਾਂ ਭਿਉਂ ਕੇ ਰੱਖਿਆ ਕਰੋ ਮੇਰੀਆਂ ਭੈਣਾਂ ਕੱਪੜੇ ਨੂੰ ਪਾਣੀ ਦੇ ਵਿੱਚ, ਫਿਰ ਉਸਨੂੰ ਸਮਾਵੋ ਜਾਂ ਤੁਸੀਂ ਆਪ ਸਿਉਣਾ, ਫਿਰ ਧੋ ਕੇ ਪਹਿਲਾਂ ਪ੍ਰੈਸ ਮਾਰੋ ਤੇ ਜਿੰਨਾ ਉਹਨੇ ਸੁੰਗੜਨਾ ਸੁੰਗੜ ਜੂਗਾ, ਠੀਕ ਹੈ ਜੀ। ਬਾਅਦ ਦੇ ਵਿੱਚ ਸੂਟ ਟਾਈਟ ਜਾਂ ਉੱਚਾ ਵਗੈਰਾ ਨਹੀਂ ਹੁੰਦਾ, ਹਨਾ। ਪੂਰਾ ਇਹਨੂੰ ਭਿਉਂਇਆ ਕਰੋ ਪ੍ਰੋਪਰ ਜਿੰਨਾ ਆਪਾਂ ਨੂੰ ਲੋੜ ਆ, ਹਨਾ। 10 ਤੋਂ 12 ਘੰਟੇ ਜਿੰਨਾ ਇਹਦਾ ਟਾਈਮ ਹੈ ਨਾ, ਪੂਰਾ ਭਿਉਂਇਆ ਕਰੋ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਦੀ ਲੰਬਾਈ ਚੈੱਕ ਕਰਾਂਗੇ, ਜੇ ਲੋੜ ਪਈ ਤਾਂ ਹੋ ਸਕਦਾ ਆਪਾਂ ਨੂੰ ਜੋੜ ਪਾਉਣਾ ਵੀ ਪਵੇ। ਲਓ ਜੀ, ਪਜਾਮੇ ਦੀ ਲੰਬਾਈ ਹੈਗੀ 38 ਇੰਚ, ਆਪਣੇ ਕੋਲੇ ਇਹ ਹੈਗਾ 43 ਇੰਚ, ਯਾਨੀ ਕਿ ਆਪਾਂ ਕੋਸ਼ਿਸ਼ ਇਹੀ ਕਰਾਂਗੇ ਵੀ ਆਪਣਾ ਪੂਰਾ ਪੂਰਾ ਆ ਸਕੇ। ਹੋ ਸਕਦਾ ਆਪਾਂ ਨੂੰ ਬੈਕ ਪੱਲਿਆਂ ਦੇ ਵਿੱਚ ਜੋੜ ਪਾਉਣੇ ਪੈਣ। ਕਾਕਾ ਫੱਟੀ ਦੇ ਦੇ। ਹਾਂਜੀ, ਹੁਣ ਆਪਾਂ ਇਹਨੂੰ ਸਕੇਲ ਕਰਾਂਗੇ ਇਸ ਤਰ੍ਹਾਂ। ਲਓ ਜੀ, ਆਪਾਂ ਇੱਥੋਂ ਨੂੰ ਸਕੇਲ ਕਰਾਂਗੇ ਇਸ ਤਰ੍ਹਾਂ, ਅੱਧਾ ਇੰਚ ਦੀ ਡਾਊਨਿੰਗ। ਇਧਰੋਂ ਆਪਾਂ ਛੱਡਾਂਗੇ 2 ਇੰਚ। ਹੁਣ ਇਹਨਾਂ ਦੀ ਲੰਬਾਈ ਹੈਗੀ ਜੀ 38 ਇੰਚ। ਇੱਥੋਂ ਆਪਾਂ 38 ਇੰਚ ਦੇ ਨਿਸ਼ਾਨ ਲਗਾਵਾਂਗੇ। 2.5 ਇੰਚ ਆਪਣਾ ਤਰਪਾਈ ਦਾ ਆ ਗਿਆ, ਬੈਕ ਪੱਲੇ ਤੇ ਜੋੜ ਪਊਗਾ ਹੀ ਪਊਗਾ, ਠੀਕ ਹੈ ਜੀ। ਇਹਨਾਂ ਦੀ ਅਗਲੀ ਝੋਲੀ ਹੈਗੀ ਹੈ 12, ਆਪਾਂ ਇੱਥੋਂ ਰੱਖਾਂਗੇ ਇਹਨੂੰ 13 ਇੰਚ। ਲਓ ਜੀ, ਇਹ ਕੁੜਤੇ ਪਜਾਮੇ ਦਾ ਹੀ ਨਾਪ ਆਪਣੇ ਕੋਲ। ਇੱਥੋਂ ਜਦੋਂ ਆਪਾਂ ਇਹਨੂੰ 13 ਇੰਚ ਰੱਖਾਂਗੇ ਤਾਂ ਇਹਨਾਂ ਦੀ ਝੋਲੀ ਬਿਲਕੁਲ 12 ਤਿਆਰ ਰਹਿ ਜੂਗੀ। ਮੈਂ ਤੁਹਾਨੂੰ ਪ੍ਰੈਕਟੀਕਲ ਵੀ ਕਰਕੇ ਦਿਖਾ ਦਿੰਦਾ। ਇੱਥੋਂ ਪਹਿਲਾਂ ਆਪਾਂ ਇਹਨੂੰ ਸਕੇਲ ਕਰਾਂਗੇ ਇਸ ਤਰ੍ਹਾਂ। ਲਓ ਜੀ, ਪਹਿਲਾ ਨਿਸ਼ਾਨ, ਫਿਰ ਦੂਸਰਾ ਨਿਸ਼ਾਨ ਆ ਗਿਆ ਆਪਣਾ ਲੰਬਾਈ ਦਾ, ਲਓ ਇਸ ਤਰ੍ਹਾਂ। ਤੀਸਰਾ ਨਿਸ਼ਾਨ ਆ ਗਿਆ ਆਪਣਾ ਜਿਹੜਾ ਆਪਾਂ ਮੂਹਰੀ ਦੇ ਵਿੱਚ ਕੱਪੜਾ ਮੋੜਾਂਗੇ ਮਾਰਜਨ ਦਾ। ਲਓ ਜੀ, ਇਹਨਾਂ ਦਾ ਇਧਰੋਂ ਆਪਾਂ ਥੋੜਾ ਜਿਹਾ ਛੱਡ ਲੈਣਾ ਕੰਨੀ ਤੋਂ। ਪੱਟ ਦਾ ਹੈਗਾ ਇਹਨਾਂ ਦਾ 28 ਇੰਚ, ਇੱਥੋਂ ਆਪਾਂ ਇਹਨੂੰ 27.5 ਰੱਖਾਂਗੇ, ਬੈਕ ਤੋਂ ਵੱਧ ਪਾ ਦਿਆਂਗੇ। ਠੀਕ ਹੈ ਜੀ, ਇਧਰੋਂ 2 ਤੋਂ 1 ਸੂਤ ਘੱਟ ਕਰ ਲਿਆ ਕਰੋ। ਆ ਜਿਹੜਾ ਆਪਣਾ ਹੈਗਾ ਇੱਥੋਂ ਰਹਿ ਗਿਆ 12 ਇੰਚ, ਇੱਥੋਂ ਵੀ 12 ਇੰਚ ਰੱਖ ਕੇ ਆਪਾਂ ਨੇ ਨਿਸ਼ਾਨ ਲਗਾ ਦੇਣਾ। ਹੁਣ ਆਪਾਂ ਨੇ ਇਧਰੋਂ ਮੂਹਰੀ ਤੋਂ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਨਾ, ਜੇ ਆਪਾਂ ਨੇ ਇੱਥੋਂ 12 ਰੱਖਿਆ, ਇੱਥੋਂ 12 ਰੱਖਣਾ ਆਪਾਂ, ਨਾ ਕਿ ਇੱਥੋਂ ਆ ਚੀਜ਼ ਮਿਣੀ, ਇੱਥੋਂ 12 ਰੱਖਿਆ, ਇੱਥੋਂ ਵੀ ਆਪਾਂ ਇਹਨੂੰ ਰੱਖਾਂਗੇ 12, 12 ਦਾ ਅੱਧ ਹੋ ਗਿਆ 6। ਠੀਕ ਹੈ ਜੀ, ਸਟਰੇਟ ਪਜਾਮਾ, ਮੂਹਰੀ 17.5, ਇੱਥੋਂ ਆਪਾਂ ਇਹਨੂੰ 17.5 ਹੀ ਰੱਖਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹ ਸਾਰੇ ਨਿਸ਼ਾਨਾਂ ਨੂੰ ਚੱਕ ਲਾਂਗੇ ਫੱਟੀ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ, ਬਿਲਕੁਲ ਪੂਰੀ ਸਫਾਈ ਦੇ ਨਾਲ ਨਿਸ਼ਾਨ ਨੂੰ ਲਗਾਉਣਾ। ਇੱਥੋਂ ਹਲਕੀ ਹਲਕੀ ਇਹਨੂੰ ਗੁਲਾਈ ਆਪਾਂ ਨੇ ਦੇ ਦੇਣੀ ਆ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆਪਾਂ ਇਹ ਫੱਟੀ ਦੀ ਸਹਾਇਤਾ ਦੇ ਨਾਲ ਕੱਟਾਂਗੇ। ਇਧਰੋਂ ਪਹਿਲਾਂ ਹਲਕਾ ਜਿਹਾ ਬਾਹਰ ਨੂੰ ਰੱਖਣਾ ਇੱਕ ਸੂਤ। ਠੀਕ ਹੈ ਜੀ, ਹੁਣ ਆਪਾਂ ਨੇ ਇਧਰੋਂ ਬਾਹਰਲਾ ਨਿਸ਼ਾਨ ਲਗਾਵਾਂਗੇ। ਆਹ ਗਲਾਈ ਨਾ ਆਪਾਂ ਜ਼ਿਆਦਾ ਨਹੀਂ ਦੇਣੀ। ਠੀਕ ਹੈ ਜੀ, ਇਹਨੂੰ ਉੱਪਰ ਨੂੰ ਕੱਢ ਦੇਣਾ ਆਪਾਂ ਨੇ 3-4 ਇੰਚ। ਇੱਥੋਂ ਆਪਾਂ ਨੇ ਇਹ ਨਿਸ਼ਾਨ ਦੇ ਨਾਲ ਮਿਲਾ ਲਿਆ। ਹੁਣ ਆਪਾਂ ਇਹ ਫੱਟੀ ਨੂੰ ਇਸ ਤਰ੍ਹਾਂ ਘੁਮਾ ਕੇ ਇੱਧਰ ਲਿਆਉਣਾ। ਲਓ ਜੀ, ਇਸ ਨਿਸ਼ਾਨ ਤੋਂ ਹਲਕਾ ਜਿਹਾ ਇੱਧਰ ਨੂੰ ਰੱਖਣਾ ਬਾਹਰ ਨੂੰ, ਫਿਰ ਫੱਟੀ ਨੂੰ ਆਪਾਂ ਨੂੰ ਉੱਪਰ ਨੂੰ ਚੱਕਾਂਗੇ, ਇਸ ਨਿਸ਼ਾਨ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ। ਠੀਕ ਹੈ, ਇੱਥੇ ਜੇ ਆਹ ਚੀਜ਼ ਤੁਹਾਨੂੰ ਦਿੱਕਤ ਆਵੇ ਨਾ, ਇਸ ਤਰ੍ਹਾਂ ਕਰ ਲਿਆ ਕਰੋ ਵੀ ਇੱਥੇ ਆਪਣੇ ਆ ਚੁੰਝ ਨਹੀਂ ਮੰਨਦੀ। ਹੁਣ ਮੈਂ ਤੁਹਾਨੂੰ ਇਹਦੀ ਝੋਲੀ ਮਿਣ ਕੇ ਦਿਖਾਉਣਾ ਵੀ ਕਿੰਨੀ ਰਹਿ ਜੂਗਾ। ਦੇਖੋ, ਇੱਥੋਂ ਇਸ ਤਰ੍ਹਾਂ ਤੁਸੀਂ ਫੀਤਾ ਲਗਾ ਕੇ ਨਾ ਮਿਣ ਲਿਆ ਕਰੋ ਪਹਿਲਾਂ ਕੱਚਾ। ਦੇਖੋ 14, 2 ਇੰਚ ਵਿੱਚ ਮੁੜ ਜੂਗਾ, ਆਪਣੀ ਤਿਆਰ ਝੋਲੀ ਰਹਿ ਜੂਗੀ 12 ਇੰਚ। ਠੀਕ ਹੈ ਜੀ, ਇਹਨਾਂ ਦੀ ਅਗਲੀ ਝੋਲੀ ਹੈਗੀ 12, ਬੈਕ ਝੋਲੀ ਹੈਗੀ 14। ਬੈਕ ਆਪਾਂ ਤੁਹਾਨੂੰ 14 ਵੀ ਪੂਰੀ ਕਰਕੇ ਦਿਖਾਵਾਂਗੇ ਨਾ। ਆਹ ਦੇਖੋ, ਆਪਾਂ ਨੇ ਪਹਿਲਾਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਣਾ ਇਸ ਤਰ੍ਹਾਂ। ਇਹ ਜਿਹੜੇ ਆਪਾਂ ਪੈਨਸਲਾਂ ਦੇ ਨਾਲ ਨਿਸ਼ਾਨ ਲਗਾ ਰਹੇ ਨੇ, ਤੁਸੀਂ ਨਹੀਂ ਲਗਾਉਣੇ, ਇਹ ਤਾਂ ਮੈਂ ਤੁਹਾਨੂੰ ਸਿਖਾਉਣ ਵਾਸਤੇ ਹੀ ਲਗਾਉਣਾ ਕਿ ਇੱਕ ਤਾਂ ਆਪਾਂ ਵੀਡੀਓ ਜ਼ਿਆਦਾ ਰਾਤ ਨੂੰ ਬਣਾਉਣੇ ਆ ਹਨਾ, ਵੀ ਦਿਨੇ ਕਦੇ ਕੋਈ ਗਾਹਕ ਆ ਗਿਆ ਜਾਂ ਕੋਈ ਹੋਰ ਡਿੱਕਾ ਲੱਗ ਗਿਆ ਜਾਂ ਵਿੱਚ ਫੋਨ ਆਉਣ ਲੱਗ ਜਾਂਦੇ ਆ। ਇਸ ਕਰਕੇ ਆਪਾਂ ਵੀ ਪੈਨਸਲ ਦੇ ਨਿਸ਼ਾਨ ਲਾਉਣ ਦਾ ਮਤਲਬ ਮੇਰਾ ਇਹੀ ਹੈ ਵੀ ਤੁਹਾਨੂੰ ਦਿਸ ਸਕਣ। ਠੀਕ ਆ ਜੀ, ਨਹੀਂ ਅਦਰਵਾਈਜ਼ ਆਪਾਂ ਕੀ ਕਰਦੇ ਆ, ਚਾਕ ਦੇ ਨਾਲ ਹੀ ਨਿਸ਼ਾਨ ਲਗਾਉਣੇ ਆ ਜਦੋਂ ਆਪਾਂ ਆਪ ਦੁਕਾਨ ਤੇ ਕੰਮ ਕਰਦੇ ਹਾਂ ਦਿਨੇ। ਠੀਕ ਆ ਜੀ, ਇਸ ਤਰ੍ਹਾਂ ਇਹਨੂੰ ਆਪਾਂ ਨੇ ਘੁਮਾ ਲੈਣਾ, ਇਸ ਤਰ੍ਹਾਂ ਕਰ ਲੈਣਾ ਕੱਪੜੇ ਨੂੰ ਬਿਲਕੁਲ ਪੈਂਟ ਦੀ ਤਰ੍ਹਾਂ ਹਨਾ, ਉੱਪਰ ਨੂੰ ਰੱਖਾਂਗੇ ਇਹਨੂੰ ਕੱਪੜੇ ਨੂੰ। ਠੀਕ ਆ ਜੀ, ਬੈਕ ਪੱਲਿਆਂ ਦੇ ਜੋੜ ਮੈਂ ਤੁਹਾਨੂੰ ਦੱਸਤਾ ਸੀ ਪਹਿਲਾਂ ਵੀ ਪੈਣਾ ਹੀ ਪੈਣਾ, ਉਹ ਥੋੜਾ ਜਿਹਾ ਆਪਾਂ ਬੈਕ ਤੇ ਜੋੜ ਪਾ ਦਿਆਂਗੇ।
ਇਸ ਤਰ੍ਹਾਂ ਇਹਨੂੰ ਆਪਾਂ ਹੱਥ ਮਾਰ ਕੇ ਸੈੱਟ ਕਰ ਲੈਣਾ। ਕੱਪੜਾ ਮੈਂ ਪਹਿਲਾਂ ਪ੍ਰੈਸ ਕਰ ਲਿਆ ਸੀਗਾ। ਵੀਡੀਓ ਥੋੜ੍ਹੀ ਜਿਹੀ ਲੰਮੀ ਜ਼ਰੂਰ ਹੋ ਜਾਂਦੀ ਆ ਤੇ ਪਰ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ ਨਾ ਸਿੱਖਣ ਤੇ, ਤਾਂ ਸਕਿੱਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਹੁਣ ਆਪਾਂ ਇਸ ਤਰ੍ਹਾਂ ਕਰਕੇ ਆਹ ਨਿਸ਼ਾਨ ਦਾ ਆਪਾਂ ਨੇ ਧਿਆਨ ਰੱਖਣਾ, ਟੱਕ ਦਾ ਨਿਸ਼ਾਨ ਉੱਧਰ ਰਵੇ ਆਪਣਾ। ਇੱਧਰੋਂ ਆਪਾਂ ਨੇ 2 ਸੂਤ ਰੱਖਣਾ ਜੀ। ਲਓ ਜੀ, ਹੁਣ ਆਪਾਂ ਨੇ ਇਹਨੂੰ ਵਿਛਾ ਲੈਣਾ ਦੇ ਉੱਪਰ, ਦੇਖੋ, ਠੀਕ ਆ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਥੇ ਇਹਦੇ ਜੋੜ ਪਾ ਦਿਆਂਗੇ। ਪਹਿਲੋਂ ਕੱਟ ਦਿੰਦੇ ਇਹਨੂੰ ਇੱਥੋਂ ਕੁੰਡੇ ਨੂੰ ਇਸ ਤਰ੍ਹਾਂ ਹਲਕਾ ਹਲਕਾ, ਠੀਕ ਆ। ਇੱਥੋਂ ਤੱਕ ਆਪਣੇ ਜੋੜ ਆਉਣਗੇ ਉੱਥੇ ਤੱਕ। ਆ ਜਿਹੜਾ ਆਪਾਂ ਕੁੜਤੇ ਨਾਲੋਂ ਕੱਪੜਾ ਲਿਆ ਸੀ, ਇਹ ਵਰਤ ਸਕਦੇ ਇਹਦੇ ਵਿੱਚੋਂ ਜੋੜਾਂ ਵਾਸਤੇ। ਲਓ ਜੀ, ਇਸ ਤਰ੍ਹਾਂ ਪਹਿਲਾਂ ਹੀ ਰੱਖ ਲਿਆ ਕਰੋ, ਸਾਰਾ ਸੌਖਾ। ਇਹਨੂੰ ਉੱਪਰ ਨੂੰ ਚੱਕ ਲਓ ਜੇ ਜੋੜ ਪਾਉਣਾ ਵੀ ਪੈ ਜੇ ਤੁਹਾਨੂੰ ਨਾ, ਬਸ ਇਸ ਤਰ੍ਹਾਂ ਚੜ੍ਹਾ ਕਰਕੇ ਰੱਖ ਲੈਣਾ ਆਪਾਂ ਇਹਦਾ ਕੱਪੜੇ ਦਾ। ਜ਼ਿਆਦਾ ਕੀ ਹੁੰਦਾ ਵੀ ਨਾ, ਜਿਹਦੇ ਵਿੱਚ ਪੁੱਠ ਸਿੱਧਾ ਲੰਬਾਈ ਜ਼ਿਆਦਾ, ਕੁਛ ਤਾਂ ਕੱਪੜਾ ਦੇਖੋ ਧੋਣ ਨਾਲ ਹੀ ਸੁੰਗੜ ਗਿਆ, ਠੀਕ ਆ। ਬਾਕੀ ਇਹਦੀ ਲੰਬਾਈ ਜ਼ਿਆਦਾ ਸੀਗੀ, ਗੀਜੇ ਵੀ ਦੋ ਆ, ਤਾਂ ਕਰਕੇ ਕੱਪੜਾ ਘਟਦਾ ਹੀ ਘਟਦਾ, ਵੀ ਜੋੜ ਪਾਉਣੇ ਹੀ ਪੈਂਦੇ ਆ ਤਕਰੀਬਨ, ਹਨਾ। ਘਬਰਾਇਆ ਨਾ ਕਰੋ, ਕੋਈ ਦਿੱਕਤ ਨਹੀਂ। ਇਹ ਨਹੀਂ ਹੈ ਵੀ ਕੱਪੜਾ ਬਣਦਾ ਨਹੀਂ ਜੀ, ਐ ਨਹੀਂ, ਹਨਾ, ਸਾਰਾ ਕੁਛ ਹੁੰਦਾ। ਜੋੜ ਪਾਉਣਾ, ਇਹ ਜੋੜ ਲਾਸਟਿਕ ਦੇ ਵਿੱਚ ਹੀ ਆਇਆ ਨਾ ਦੇਖੋ। ਹੁਣ ਆਪਾਂ ਇੱਥੋਂ ਨੂੰ 3 ਇੰਚ ਪਾਵਾਂਗੇ ਤਾਂ ਕਿ ਇਹਦੀ ਬੈਕ ਬਿਲਕੁਲ ਸਹੀ ਹੈ। ਇੱਥੋਂ 3 ਇੰਚ, ਇੱਧਰੋਂ ਜਿਹੜਾ ਘੇਰ ਦਾ ਵਧਾਰਾ ਹੈਗਾ ਉਹ 2 ਇੰਚ ਦਬਾਅ, ਇੱਥੋਂ ਵੀ ਆਪਾਂ ਨੇ 2 ਇੰਚ ਪਾ ਦੇਣਾ। ਜਿਹੜੀ ਬੈਕ ਆਪਾਂ ਨੇ ਚੱਕਣੀ ਆ ਉਹ 1.5 ਇੰਚ ਚੱਕਾਂਗੇ ਇੱਥੋਂ, ਠੀਕ ਆ ਜੀ। ਇੱਧਰੋਂ ਮੂਹਰੀ ਤੋਂ 1.5 ਪੁਆਇੰਟ ਜਾਂ ਪੂਰਾ 1.5 ਰੱਖ ਲਓ, ਇੱਥੋਂ ਰੱਖ ਸਕਦੇ ਹਾਂ ਆਪਾਂ। ਹੁਣ ਆਪਾਂ ਇਸ ਫੱਟੀ ਦੇ ਨਾਲ ਕੱਟਣਾ, ਠੀਕ ਆ ਜੀ। ਇਸ ਤਰ੍ਹਾਂ ਨਿਸ਼ਾਨ ਲਾਵਾਂਗੇ ਹਲਕਾ ਜਿਹਾ ਇੱਧਰ ਨੂੰ, ਠੀਕ ਹੈ ਜੀ। ਇੱਧਰੋਂ ਬਿਲਕੁਲ ਨਿਸ਼ਾਨ ਨੂੰ ਸਿੱਧਾ, ਠੀਕ ਹੈ ਜੀ, ਇਸ ਤਰ੍ਹਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਹਨਾ, ਮਿਹਨਤ ਬਹੁਤ ਲੱਗਦੀ ਆ ਬਣਾਉਣ ਤੇ। ਲਓ ਜੀ, ਇਸ ਤਰ੍ਹਾਂ ਬਿਲਕੁਲ ਆਹ ਨਿਸ਼ਾਨ ਵੀ ਆਪਾਂ ਨੇ ਉੱਪਰ ਨੂੰ ਕਰਕੇ ਇਸ ਤਰ੍ਹਾਂ ਰੱਖਾਂਗੇ, ਠੀਕ ਹੈ ਜੀ। ਇਹਦੇ ਨਿਸ਼ਾਨ ਦੇ ਨਾਲ ਮਿਲਾ ਲਾਂਗੇ ਇੱਥੋਂ। ਲਓ ਜੀ, ਹੁਣ ਆਪਾਂ ਉਧਰੋਂ ਗੁਲਾਈ ਦੇਵਾਂਗੇ ਹਲਕੀ ਜਿਹੀ ਬੈਕ ਪੱਲਿਆਂ ਦੀ ਇੱਧਰੋਂ ਇਸ ਤਰ੍ਹਾਂ। ਲਓ ਜੀ, ਠੀਕ ਆ। ਹੁਣ ਆਪਾਂ ਇਹਦੀ ਬੈਕ ਮਿਣਾਂਗੇ, ਆਪਾਂ ਨੂੰ ਕਿੰਨੀ ਤਿਆਰ ਰਹਿੰਦੀ ਆ। ਆਹ ਦੇਖੋ, ਇੱਥੋਂ ਫੀਤੇ ਨੂੰ ਇਸ ਤਰ੍ਹਾਂ ਆਪਾਂ ਨੇ ਉਵੇਂ ਵੀ ਨਿਸ਼ਾਨ ਤੇ ਉੱਪਰ ਘੁਮਾ ਦੇਣਾ। ਲਓ ਜੀ, ਇਹ ਆਪਣੀ ਰਹਿ ਰਹੀ ਹੈ 16.5, ਯਾਨੀ ਕਿ ਬੈਕ ਰਹਿ ਜੂਗੀ 14.5। ਬੈਕ ਨੂੰ ਵੱਧ ਤੋਂ ਵੱਧ ਹੀ ਰੱਖਿਆ ਕਰੋ ਤਾਂ ਕਿ ਬੈਠਣ ਵੇਲੇ ਪਜਾਮਾ ਬੈਕ ਤੋਂ ਉਤਰਦਾ ਨਹੀਂ, ਠੀਕ ਹੈ ਜੀ। ਹੁਣ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਾਂਗੇ ਇਸ ਤਰ੍ਹਾਂ। ਲਓ ਜੀ, ਨਿਸ਼ਾਨਾਂ ਦੇ ਉੱਪਰ ਉੱਪਰ ਬਿਲਕੁਲ ਮੈਂ ਇਹਨੂੰ ਕੱਟ ਰਿਹਾ ਇਸ ਤਰ੍ਹਾਂ।
ਬੈਕ ਪੱਲੇ ਤੇ ਜੋੜ ਆ, ਉਹ ਵੀ ਲਾਸਟਿਕ ਦੇ ਵਿੱਚ ਹੀ ਆ ਜਾਣਾ, ਠੀਕ ਆ। ਇਹ ਪੁੱਠ ਵਾਲਾ ਕੱਪੜਾ ਹੋਣ ਕਰਕੇ ਨਾ ਕੱਪੜਾ ਜ਼ਿਆਦਾ ਵੇਸਟ ਹੁੰਦਾ। ਕੁਛ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਧੋਣ ਦੇ ਨਾਲ ਸੁੰਗੜ ਗਿਆ, ਠੀਕ ਆ ਜੀ। ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਉੱਪਰ ਕੱਟ ਦੇਣਾ। ਆਪਣਾ 2.5 ਇੰਚ ਥੱਲੇ ਤਰਪਾਈ ਦਾ ਮਾਰਜਨ ਆ ਗਿਆ। ਹੁਣ ਆਪਾਂ ਇੱਧਰੋਂ ਆਹ ਚੀਜ਼ ਦੇਖੋ, ਆਪਾਂ ਨੇ ਕੰਨੀ ਨੂੰ ਛੱਡ ਬਾਹਰ ਕੱਢ ਦੇਣਾ ਸਾਰਾ, ਕੰਨੀ ਕਿਤੇ ਵੀ ਨਹੀਂ ਬਾਹਰ ਇੱਥੇ ਆਪਾਂ ਰੱਖਣੀ ਪਜਾਮੇ ਦੇ, ਹਨਾ। ਇੱਥੋਂ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਆਪਾਂ ਨੇ ਕੱਟ ਦੇਣਾ। ਲਓ ਜੀ, ਹੁਣ ਆਪਾਂ ਨੇ ਨੀਚੋਂ ਕੱਟਾਂਗੇ ਇੱਧਰੋਂ, ਇਸ ਤਰ੍ਹਾਂ ਕੱਟ ਕੇ ਦੋ ਸੂਤ ਨੀਚੇ ਨੂੰ ਲੈ ਜਾਣਾ ਆਹ ਚੀਜ਼, ਠੀਕ ਆ। ਇਹਨੂੰ ਤੁਸੀਂ ਨਾ ਇਸ ਤਰ੍ਹਾਂ ਕਰਕੇ ਮੋੜ ਕੇ ਦੇਖ ਲਿਆ ਕਰੋ। ਆ ਦੇਖੋ, ਜਿਵੇਂ ਮੈਨੂੰ ਬਿਲਕੁਲ ਸਹੀ ਆ ਰਿਹਾ ਹਨਾ, ਇੱਧਰੋਂ ਵੱਧ ਗਿਆ ਥੋੜਾ ਜਿਹਾ। ਇਹਨੂੰ ਆਪਾਂ ਹੁਣ ਇਹਨੂੰ ਕੱਟ ਦੇਣਾ, ਨਹੀਂ ਤਾਂ ਬਣਾਉਣ ਵੇਲੇ ਕੀ ਆ ਇਹ ਦਿੱਕਤ ਆਊਗੀ, ਤਰਪਾਈ ਵੇਲੇ ਵਲ ਪੈਣਗੇ ਇੱਥੇ। ਇੱਧਰੋਂ ਆਪਾਂ ਨੇ ਇਹਨੂੰ ਵੀ ਸਹੀ ਕਰ ਲੈਣਾ। ਇਹ ਬਿਲਕੁਲ ਬਰੀਕੀ ਨਕਸ਼। ਲਓ ਜੀ, ਹੁਣ ਬਿਲਕੁਲ ਸਹੀ ਆਊਗਾ। ਇਸ ਤਰ੍ਹਾਂ ਮੋੜ ਕੇ ਦੇਖ ਲਿਆ ਕਰੋ ਵੀ ਸਹੀ ਆ ਰਿਹਾ ਨਾ। ਹੁਣ ਆਪਾਂ ਕੱਟਾਂਗੇ ਤੀਰਾ। ਲਓ ਜੀ, ਤੀਰਾ ਆਪਾਂ ਇਸ ਚੋਂ ਚੈੱਕ ਕਰ ਲੈਣੇ ਕੱਪੜੇ ਚੋਂ, ਹਨਾ, ਨਿਕਲਿਆ ਆਊਗਾ। ਆਪਾਂ ਨੂੰ 5.25 ਇੰਚ, ਟੋਟਲ 10.5 ਕੱਪੜਾ ਚਾਹੀਦਾ ਚੌੜਾ ਤੀਰੇ ਵਾਸਤੇ। ਆਪਾਂ ਇਹਨੂੰ ਚੈੱਕ ਕਰਾਂਗੇ ਪਹਿਲਾਂ ਕਿੰਨਾ ਇੱਥੋਂ ਇਹ। ਲਓ ਜੀ, 12 ਇੰਚ ਇਹ। ਇੱਥੋਂ ਆਪਾਂ ਕੱਢਾਂਗੇ ਤੀਰਾ। ਇਸ ਤਰ੍ਹਾਂ ਕੱਪੜੇ ਨੂੰ ਮੋੜ ਲੈਣਾ ਤੁਸੀਂ, ਠੀਕ ਆ ਜੀ। ਕੰਨੀਆਂ ਨਾਲ ਕੰਨੀਆਂ ਇੱਥੋਂ ਮਿਲਾ ਲੈਣੀਆਂ, ਨੀਲੀ ਕੰਨੀ ਨੂੰ ਕੱਢ ਦੇਣਾ ਬਾਹਰ। ਇੱਧਰੋਂ ਆਪਾਂ ਨੇ ਬਿਲਕੁਲ ਸਿੱਧਾ ਕਰ ਲੈਣਾ। ਤੀਰਾ ਇਹਨਾਂ ਦਾ ਹੈਗਾ 18 ਇੰਚ, ਆਪਾਂ ਲਾਵਾਂਗੇ ਪੀਸ 19.5 ਇੰਚ ਦਾ, ਯਾਨੀ ਕਿ 1.5 ਇੰਚ ਵੱਧ। ਲਓ ਜੀ, ਇੱਥੋਂ ਆਪਾਂ ਨੇ 1.5 ਇੰਚ ਵੱਧ ਪੀਸ ਨੂੰ ਲਾ ਲੈਣਾ, ਕੁੰਡੇ ਨੂੰ ਕੱਟ ਕੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਵਿਛਾ ਲਓ। ਹੁਣ ਆਪਾਂ ਲਾਵਾਂਗੇ ਤੀਰੇ ਦੇ ਨਿਸ਼ਾਨ। ਤੀਰਾ ਹੈਗਾ ਇਹਨਾਂ ਦਾ 18 ਇੰਚ ਤਿਆਰ ਆ। ਦੇਖੋ, ਆਪਾਂ ਇੱਥੋਂ ਇਹਨੂੰ ਲਾਵਾਂਗੇ 19 ਇੰਚ ਤੇ ਨਿਸ਼ਾਨਾਂ ਨੂੰ, ਇੱਧਰੋਂ 4 ਇੰਚ, ਠੀਕ ਹੈ ਜੀ। ਇੱਥੋਂ ਆਪਾਂ ਨੇ ਲਾਉਣਾ 5.25 ਇੰਚ ਮੇਨ ਨਿਸ਼ਾਨ। ਇਹ ਨਿਸ਼ਾਨ ਤੁਸੀਂ ਇੱਥੋਂ ਨਹੀਂ 5.25 ਲਾਉਣਾ, ਇੱਧਰੋਂ ਛੱਡ ਕੇ ਲਾਉਣਾ 2.5 ਇੰਚ ਆਹ ਚੀਜ਼ ਤੋਂ, ਠੀਕ ਹੈ ਜੀ। ਨੀਚੇ ਜਿਹੜਾ ਆਪਣਾ ਗੋਲਾਈ ਵਾਲਾ ਹਿੱਸਾ ਆ ਗਿਆ ਹੇਠੋਂ ਆ, ਇੱਧਰੋਂ 3.5, 3.75 ਰੱਖ ਲਿਆ ਕਰੋ ਇਸ ਤਰ੍ਹਾਂ। ਇਹ ਵੀ ਤਿਰਛੇ ਰੱਖਣਾ ਆਪਾਂ, ਜਿਵੇਂ ਕਾਲਰ ਦਾ ਰੱਖਦੇ ਨਾ। ਇੱਥੋਂ ਹਲਕਾ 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 ਇਹਨੂੰ ਬਾਹਰ ਨੂੰ ਕੱਢ ਦਿਆ ਕਰੋ ਇਸ ਤਰ੍ਹਾਂ, ਬਾਂਹ ਚੜਾਉਣ ਵੇਲੇ ਸੌਖਾ ਰਹਿੰਦਾ। ਲਓ ਜੀ, ਆਪਾਂ ਇਹਨੂੰ ਇੱਥੋਂ ਹਲਕੀ ਜਿਹੀ ਸ਼ੇਪ ਦੇਵਾਂਗੇ ਤੀਰੇ ਨੂੰ ਵੀ ਇਸ ਤਰ੍ਹਾਂ, ਇਸ ਤਰ੍ਹਾਂ ਹਲਕਾ ਹਲਕਾ ਆਰਾਮਦਾਰੀ ਦੇ ਨਾਲ ਤੁਸੀਂ ਇਹਦੀ ਗੋਲਾਈ ਵੀ ਪਾ ਦੇਣੀ ਆ। ਇਹ ਲਓ ਜੀ, ਠੀਕ ਹੈ ਜੀ। ਇਹ ਆਪਣਾ ਕੱਟਿਆ ਗਿਆ ਕੁੜਤਾ ਪਜਾਮਾ ਛੋਟੇ ਪਣੇ ਦਾ, ਪੁਰਸੇ ਵਾਲਾ, ਹਨਾ ਜੀ, ਗੀਜ਼ਾ ਕਾਟਨ ਦਾ। ਬਾਕੀ ਜੇ ਤੁਸੀਂ ਕੋਈ ਹੋਰ ਵੀਡੀਓ ਅੱਗੇ ਕਿਸੇ ਟੌਪਿਕ ਤੇ ਵੇਖਣੀ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਹਨਾ ਜੀ, ਤੇ ਆਪਾਂ ਉਵੇਂ ਦੀ ਵੀਡੀਓ ਲੈ ਕੇ ਆਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰੋ। ਧੰਨਵਾਦ।